ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਇੱਕ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਦੋਸਤੋ, ਸਾਰੇ ਹੀ ਮੁਲਾਜ਼ਮ ਵਰਗ ਦੇ ਲਈ, ਪੰਜਾਬ ਸਰਕਾਰ ਦੇ ਜਿੰਨੇ ਵੀ ਸਰਕਾਰੀ ਕਰਮਚਾਰੀ ਨੇ, ਠੀਕ ਹੈ ਜੀ, ਪੈਨਸ਼ਨਰਸ ਨੇ, ਉਹਨਾਂ ਸਾਰੇ ਮੁਲਾਜ਼ਮ ਵੀਰਾਂ ਲਈ, ਪੈਨਸ਼ਨਰਾਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਹੁਣ ਉਹਨਾਂ ਦੇ ਫੈਸਲਾ ਹੱਕ ਵਿੱਚ ਦੇ ਦਿੱਤਾ ਹੈ। ਤਾਂ ਕੀ ਹੈ ਸਾਰੀ ਜਾਣਕਾਰੀ, ਕੀ ਹੈ ਖੁਸ਼ਖਬਰੀ ਵਾਲੀ ਗੱਲ, ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆਪਣਾ ਲਾਈਕ ਕਮੈਂਟ ਕਰਕੇ ਆਪਣੇ ਸੁਝਾਅ, ਆਪਣੇ ਵਿਚਾਰ ਜ਼ਰੂਰ ਦਿਆ ਕਰੋ ਅਤੇ ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਕੀ ਇਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਦੇ ਵੱਖ-ਵੱਖ ਸਰਕਾਰੀ ਵਿਭਾਗਾਂ ਤੇ ਬੋਰਡਾਂ ਵਿੱਚ ਕੰਮ ਕਰਦੇ ਮੁਲਾਜ਼ਮ ਅਤੇ ਪੈਨਸ਼ਨਰਾਂ ਨੂੰ ਪਚਵੰਜਾ ਫੀਸਦੀ ਡੀ ਏ ਦੇਣ ਅਤੇ ਪਿਛਲੀਆਂ ਸਾਰੀਆਂ ਕਿਸ਼ਤਾਂ ਦਾ ਬਣਦਾ ਬਕਾਇਆ ਦੇਣ ਸੰਬੰਧੀ ਪੰਜਾਬ ਸਰਕਾਰ ਨੂੰ ਤਿੰਨ ਮਹੀਨੇ ਵਿੱਚ ਸਪੀਕਿੰਗ ਆਰਡਰ ਜਾਰੀ ਕਰਨ ਦਾ ਸਮਾਂ ਦਿੱਤਾ ਹੈ। ਸੋ ਦੋਸਤੋ, ਪੰਜਾਬ ਸਰਕਾਰ ਨੂੰ ਜਿਹੜਾ ਉਹ ਇੱਕ ਹੁਕਮ ਦੇ ਦਿੱਤਾ ਗਿਆ ਹਾਈ ਕੋਰਟ ਵੱਲੋਂ ਕਿ ਤੁਹਾਡੇ ਕੋਲੇ ਤਿੰਨ ਮਹੀਨੇ ਦਾ ਸਮਾਂ ਹੈ। ਜਿਹੜਾ ਪੰਜਾਬ ਸਰਕਾਰ ਦੇ ਕਰਮ, ਆਪਾਂ ਨੂੰ ਪਤਾ ਵੀ ਜਿਹੜਾ ਸੈਂਟਰ ਦੇ ਵਿੱਚ ਪਚਵੰਜਾ ਫੀਸਦੀ ਡੀ ਏ ਚੱਲਦਾ, ਠੀਕ ਹੈ ਜੀ। ਸੋ ਉਸ ਦੇ ਸੰਬੰਧ ਵਿੱਚ ਹੀ ਹਾਈ ਕੋਰਟ ਵੱਲੋਂ ਪੰਜਾਬ ਦੇ ਵਿੱਚ ਵੀ ਲਾਗੂ ਕਰਨ ਲਈ ਕਿਹਾ ਗਿਆ ਕਿ ਹੁਣ ਜਿਹੜਾ ਸਾਰੇ ਮੁਲਾਜ਼ਮਾਂ ਨੂੰ ਪਚਵੰਜਾ ਫੀਸਦੀ ਜਿਹੜਾ ਦੋ ਹਜ਼ਾਰ ਪੱਚੀ ਤੋਂ ਉਹ ਪਚਵੰਜਾ ਫੀਸਦੀ ਜਿਹੜਾ ਡੀ ਏ ਦਿੱਤਾ ਜਾਣਾ। ਸੋ ਦਰਅਸਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਿਰਮਲ ਸਿੰਘ ਧਨੋਆ ਅਤੇ ਹੋਰ ਬਨਾਮ ਪੰਜਾਬ ਸਰਕਾਰ ਸੰਬੰਧੀ ਐਡਵੋਕੇਟ ਸਨੀ ਸਿੰਗਲਾ ਰਾਹੀਂ ਦਾਇਰ ਸਿਵਲ ਰਿਟ ਪਟੀਸ਼ਨ ਨੰਬਰ ਚੌਵੀ ਛੇ ਸੌ ਅਠਾਨਵੇਂ ਆਫ ਦੋ ਹਜ਼ਾਰ ਪੱਚੀ ਦਾ ਮਿਤੀ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਫੈਸਲਾ ਕਰਦੇ ਹੋਏ। ਸੋ ਦੋਸਤੋ, ਪਰਸੋਂ ਦੀ ਹੀ ਗੱਲ, ਅੱਜ ਸਤਾਈ ਤਰੀਕ ਹੈ ਤੇ ਪੱਚੀ ਨੂੰ ਹੀ ਜਿਹੜਾ ਫੈਸਲਾ ਆਇਆ, ਪੰਜਾਬ ਦੇ ਵੱਖ-ਵੱਖ ਸਰਕਾਰੀ ਵਿਭਾਗਾਂ ਅਤੇ ਬੋਰਡਾਂ ਵਿੱਚ ਕੰਮ ਕਰਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਬਿਆਲੀ ਤੋਂ ਪਚਵੰਜਾ ਫੀਸਦੀ ਡੀ ਏ ਦੇਣ ਅਤੇ ਪਿਛਲੀਆਂ ਸਾਰੀਆਂ ਕਿਸ਼ਤਾਂ ਦਾ ਬਣਦਾ ਬਕਾਇਆ ਦੇਣ ਸੰਬੰਧੀ ਵਿੱਤ ਵਿਭਾਗ ਪੰਜਾਬ ਸਰਕਾਰ ਨੂੰ ਤਿੰਨ ਮਹੀਨੇ ਵਿੱਚ ਸਪੀਕਿੰਗ ਆਰਡਰ ਜਾਰੀ ਕਰਨ ਦੇ ਹੁਕਮ ਦਿੱਤੇ ਹਨ। ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਵੀ ਬਿਆਲੀ ਪਰਸੈਂਟ ਡੀ ਏ ਜਿਹੜਾ ਉਹ ਚੱਲ ਰਿਹਾ ਵਿਭਾਗ ਦਾ, ਪੰਜਾਬ ਸਰਕਾਰ ਦਾ, ਤੋਂ ਹੁਣ ਬਿਆਲੀ ਤੋਂ ਪਚਵੰਜਾ ਪਰਸੈਂਟ ਦਾ ਜਿਹੜਾ ਡੀ ਏ ਉਹ ਦਿੱਤਾ ਜਾਣਾ। ਜ਼ਿਕਰਯੋਗ ਹੈ ਕਿ ਮਿਤੀ ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ ਛਿਆਲੀ ਫੀਸਦੀ। ਸੋ ਦੋਸਤੋ, ਅਸਲ ਵਿੱਚ ਦੋ ਹਜ਼ਾਰ ਤੇਈ ਤੋਂ ਹੀ ਇਹ ਮਿਲਣਾ ਸ਼ੁਰੂ ਹੋ ਗਿਆ, ਪਰ ਉਹਦਾ ਬਕਾਇਦਾ ਇਹਨਾਂ ਨੇ ਇੱਕ ਇੱਕ ਕਰਕੇ ਦੱਸਿਆ ਗਿਆ ਕਿ ਦੋ ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ ਛਿਆਲੀ ਫੀਸਦੀ ਬਣਦਾ ਹੈ, ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਪੰਜਾਹ ਫੀਸਦੀ, ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਤਰਵੰਜਾ ਫੀਸਦੀ ਅਤੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਪਚਵੰਜਾ ਫੀਸਦੀ ਡੀ ਏ ਕੇਂਦਰੀ ਪੈਟਰਨ ਅਨੁਸਾਰ ਪੰਜਾਬ ਸਰਕਾਰ ਵੱਲ ਬਕਾਇਆ ਖੜ੍ਹਾ ਹੈ। ਸੋ ਦੋਸਤੋ ਦੇਖ ਲਓ, ਦੋ ਹਜ਼ਾਰ ਤੇਈ ਤੋਂ ਜਿਹੜਾ ਹੈਗਾ ਉਹ ਚੇਂਜ ਹੋ ਗਿਆ ਸੀ, ਪਰ ਸਰਕਾਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਿਹੜਾ ਉਹ ਬਿਆਲੀ ਪਰਸੈਂਟ ਦੇ ਰਹੀ ਹੈ ਅਤੇ ਜਦ ਕਿ ਕੇਂਦਰ ਸਰਕਾਰ ਦੇ ਵਿੱਚ ਪਚਵੰਜਾ ਫੀਸਦੀ ਜਿਹੜਾ ਡੀ ਹੋਇਆ ਇਸ ਟਾਈਮ ਚੱਲ ਰਿਹਾ। ਸੋ ਇਸੇ ਕਰਕੇ ਹਾਈ ਕੋਰਟ ਵੱਲੋਂ ਹੁਕਮ ਹੋਇਆ ਕਿ ਸੈਂਟਰ ਦੇ ਜਿਹੜਾ ਪੈਟਰਨ ਦੇ ਅਨੁਸਾਰ ਹੀ ਪੰਜਾਬ ਦੇ ਵਿੱਚ ਵੀ ਪਚਵੰਜਾ ਫੀਸਦੀ ਜਿਹੜਾ ਡੀ ਏ ਉਹ ਦਿੱਤਾ ਜਾਣਾ। ਸੋ ਹੁਣ ਤੱਕ ਤਾਂ ਇਹਨਾਂ ਨੇ ਸਾਲ ਦਰ ਸਾਲ ਸਾਰਾ ਬਕਾਇਆ ਕੱਢ ਦਿੱਤਾ ਕਿ ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ ਛਿਆਲੀ ਪਰਸੈਂਟ ਦੇ ਨਾਲ, ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਪੰਜਾਹ ਪਰਸੈਂਟ ਦੇ ਨਾਲ, ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਜਿਹੜਾ ਹੈਗਾ ਤਰਵੰਜਾ ਫੀਸਦੀ ਅਤੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਪਚਵੰਜਾ ਪਰਸੈਂਟ ਦੇ ਨਾਲ ਜਿਹੜਾ ਉਹ ਬਕਾਇਆ ਬਣਦਾ। ਇਸ ਤੋਂ ਇਲਾਵਾ ਅਠਾਈ ਫੀਸਦੀ ਤੋਂ ਬਿਆਲੀ ਫੀਸਦੀ ਤੱਕ ਪੰਜਾਬ ਸਰਕਾਰ ਵੱਲ ਵੱਖ-ਵੱਖ ਸਮੇਂ 'ਤੇ ਦੇਰੀ ਨਾਲ ਜਾਰੀ ਕੀਤੀ ਗਈਆਂ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਦਾ ਬਣਦਾ ਬਕਾਇਆ ਵੀ ਇਸ ਸਿਵਲ ਰਿਟ ਪਟੀਸ਼ਨ ਵਿੱਚ ਦੇਣ ਦੀ ਮੰਗ ਕੀਤੀ ਗਈ ਹੈ। ਠੀਕ ਹੈ ਜੀ। ਸੋ ਦੋਸਤੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਜੇਕਰ ਇਹ ਬਕਾਇਆ ਮਿਲ ਜਾਂਦਾ ਹੈ ਤੇ ਜਾਂ ਅਧਿਆਪਕਾਂ ਦੇ ਉੱਪਰ ਜਾਂ ਕਹਿ ਦਈਏ ਵੀ ਸਾਰੇ ਮੁਲਾਜ਼ਮ ਵਰਗ ਦੇ ਉੱਪਰ, ਖਾਸ ਕਰ ਪੰਜਾਬ ਦੇ ਵਿੱਚ ਜੇ ਪਚਵੰਜਾ ਫੀਸਦੀ ਡੀ ਏ ਮਿਲ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਧਿਆਪਕਾਂ ਦੀ ਜਿਹੜੀ ਤਨਖਾਹ, ਸੈਲਰੀ ਹੈ, ਉਹਦੇ ਵਿੱਚ ਤਕਰੀਬਨ ਜਿਵੇਂ ਕਹਿ ਦਈਏ ਵੀ ਤੇਈ ਪਰਸੈਂਟ ਜਿਹੜਾ, ਸੌਰੀ, ਤੇਰ੍ਹਾਂ ਪਰਸੈਂਟ ਜਿਹੜਾ ਡੀ ਏ ਹੋਰ ਉਹ ਮਿਲਣ ਜਾ ਰਿਹਾ। ਠੀਕ ਹੈ ਜੀ। ਤਾਂ ਸ਼ਾਇਦ ਤੇਰ੍ਹਾਂ ਤੋਂ ਵੀ ਜਿਹੜਾ ਉਹ ਜ਼ਿਆਦਾ ਵੱਧ ਜਾਣਾ ਅਤੇ ਕਿਤੇ ਨਾ ਕਿਤੇ ਉਹ ਅਧਿਆਪਕਾਂ ਦੇ ਤਨਖਾਹ ਦੇ ਵਿੱਚ ਇਜ਼ਾਫਾ ਹੋਣਾ। ਠੀਕ ਹੈ ਜੀ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਕਿਰਪਾ ਕਰਕੇ ਵੀਡੀਓ ਨੂੰ ਉਹਨਾਂ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ ਜਿਹੜੇ ਸਰਕਾਰੀ ਮੁਲਾਜ਼ਮ ਨੇ, ਪੈਨਸ਼ਨਰਸ ਨੇ, ਕਿਉਂਕਿ ਉਹਨਾਂ ਨੂੰ ਵੀ ਉਹਨਾਂ ਦਾ ਜਿਹੜਾ ਬਣਦਾ ਬਕਾਇਆ ਉਹ ਦਿੱਤਾ ਜਾਣਾ। ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਕਿਰਪਾ ਕਰਕੇ ਚੈਨਲ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆਪਣੇ ਸੁਝਾਅ ਕਮੈਂਟਾਂ ਵਿੱਚ ਜ਼ਰੂਰ ਦਿਆ ਕਰੋ। ਠੀਕ ਹੈ ਜੀ। ਜੇਕਰ ਤੁਹਾਨੂੰ ਕੁਝ ਵੀ ਵੀਡੀਓ ਦੇ ਵਿੱਚ ਚੰਗਾ ਲੱਗਦਾ ਜਾਂ ਤੁਸੀਂ ਆਪਣਾ ਛੋਟਾ ਭਰਾ ਸਮਝ ਕੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਆਪਣੇ ਸੁਝਾਅ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।